ਦਿਨ ਦਿਹਾੜੇ ਗਲੀ ਦੇ ਵਿਚਕਾਰ ਖੜ ਕੇ ਦੋ ਔਰਤਾਂ ਲੜ ਰਹੀਆਂ ਹੁੰਦੀਆਂ ਨੇ ਤੇ ਜੇਕਰ ਇਹਨਾਂ ਦੇ ਲੜਨ ਦਾ ਕਾਰਨ ਤੁਹਾਨੂੰ ਦੱਸਾਂਗੇ, ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਦਰਅਸਲ ਇੱਕ ਵਿਅਕਤੀ ਜਿਹੜਾ ਕਿ ਵਿਆਹਿਆ ਹੋਇਆ ਸੀ, ਉਸਨੇ ਬਾਹਰ ਆਪਣੀ ਸਹੇਲੀ ਵੀ ਰੱਖੀ ਹੋਈ ਸੀ। ਅਚਾਨਕ ਉਸ ਦੀ ਸਹੇਲੀ ਅਤੇ ਉਸ ਦੀ ਘਰਵਾਲੀ ਦਾ ਟਾਕਰਾ ਹੋ ਜਾਂਦਾ ਹੈ। ਉਸ ਤੋਂ ਬਾਅਦ ਕੀ ਮਾਹੌਲ ਬਣਦਾ ਹੈ, ਕਿਸ ਤਰ੍ਹਾਂ ਗੁੱਥਮ ਗੁੱਥੀ ਹੁੰਦੇ ਨੇ, ਇਹ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇੱਥੋਂ ਤੱਕ ਕਿ ਜੋ ਹੈ ਇਲਜ਼ਾਮ ਨੇ ਘਰਵਾਲੀ ਦੇ ਉੱਤੇ ਕਿ ਉਸ ਦੇ ਵੱਲੋਂ ਜੋ ਹੈ ਕੁੱਟਮਾਰ ਕੀਤੀ ਗਈ ਹੈ ਇਸ ਲੜਕੀ ਦੀ, ਜਿਹੜੀ ਕਿ ਉਸ ਦੇ ਪਤੀ ਦੀ ਗਰਲਫ੍ਰੈਂਡ ਦੱਸੀ ਜਾ ਰਹੀ ਹੈ। ਹਾਲਾਂਕਿ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਪੁਲਿਸ ਜਾਂਚ ਦਾ ਵਿਸ਼ਾ ਹੈ। ਤਾਂ ਇਹ ਮਾਮਲਾ ਅੰਮ੍ਰਿਤਸਰ ਦੇ ਪਿੰਡ ਧੁੱਪਸੜੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਘਰ ਵਾਲੀ ਤੇ ਬਾਹਰ ਵਾਲੀ ਦੋਵੇਂ ਆਮੋ ਸਾਹਮਣੇ ਹੋ ਜਾਂਦੀਆਂ ਨੇ। ਇੱਥੋਂ ਤੱਕ ਕਿ ਘਰਵਾਲੀ ਦੇ ਉੱਤੇ ਆਪਣੇ ਪਤਨੀ ਦਾ ਨਾਲ ਮਿਲ ਕੇ ਜੋ ਹੈ ਆਪਣੀ ਗਰਲਫ੍ਰੈਂਡ ਦੇ ਉੱਤੇ ਇਨੋਵਾ ਗੱਡੀ ਚੜਾਉਣ ਦੀ ਵੀ ਗੱਲ ਕਹੀ ਜਾ ਰਹੀ ਹੈ। ਇੱਥੋਂ ਤੱਕ ਕਿ ਉਸ ਦੀ ਕੁੱਟਮਾਰ ਵੀ ਕੀਤੀ ਗਈ ਹੈ। ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿਉਂਕਿ ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਘਰਵਾਲੀ ਆਪਣੇ ਪਤੀ ਦੇ ਗਰਲਫ੍ਰੈਂਡ ਦੇ ਉੱਤੇ ਇਲਜ਼ਾਮ ਲਗਾ ਰਹੀ ਹੈ ਤੇ ਉਹ ਗਰਲਫ੍ਰੈਂਡ ਜਿਹੜੀ ਕਿ ਉਸ ਔਰਤ ਦੇ ਉੱਤੇ ਇਲਜ਼ਾਮ ਲਗਾਉਂਦੀ ਹੋਈ ਵਿਖਾਈ ਦੇ ਰਹੀ ਹੈ ਤੇ ਮਾਹੌਲ ਇੰਨਾ ਜ਼ਿਆਦਾ ਭਖ ਜਾਂਦਾ ਹੈ ਕਿ ਮੌਕੇ ਦੇ ਉੱਤੇ ਪੁਲਿਸ ਅਧਿਕਾਰੀਆਂ ਨੂੰ ਬੁਲਾਉਣਾ ਪੈਂਦਾ ਹੈ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜਿਹੜੀ ਉਹ ਪ- ਵਿਅਕਤੀ ਦੀ ਘਰਵਾਲੀ ਹੈ, ਉਸਨੇ ਇਲਜ਼ਾਮ ਲਗਾਏ ਨੇ ਕਿ ਉਸਦੇ ਪਤੀ ਦੇ ਇਸ ਔਰਤ ਦੇ ਨਾਲ ਪ੍ਰੇਮ ਸੰਬੰਧ ਸਨ ਅਤੇ ਉਹ ਬੀਤੇ ਸੱਤ ਸਾਲਾਂ ਤੋਂ ਆਪਣੇ ਪੇਕੇ ਰਹਿ ਰਹੀ ਹੈ ਅਤੇ ਇਹ ਸਭ ਦੇ ਬਾਵਜੂਦ ਵੀ ਉਹ ਮੇਰਾ ਖਹਿੜਾ ਨਹੀਂ ਛੱਡ ਰਹੇ ਅਤੇ ਇਸ ਦਰਮਿਆਨ ਜੋ ਹੈ ਇਸ ਤਰ੍ਹਾਂ ਹਮਲਾ ਕੀਤਾ ਗਿਆ ਮੇਰੇ ਉੱਤੇ। ਤਾਂ ਅਸਲ ਸੱਚਾਈ ਪੁਲਿਸ ਤੋਂ ਬਾਅਦ ਪਤਾ ਲੱਗੇਗਾ, ਪਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਗਲੀ ਦੇ ਬਿਲਕੁਲ ਵਿਚਕਾਰ ਖੜ ਕੇ ਨਜ਼ਦੀਕ ਇਨੋਵਾ ਗੱਡੀ ਖੜੀ ਹੋਈ ਹੈ ਤੇ ਲੋਕ ਜਿਹੜੇ ਹੈ ਬੈਠੇ ਤਮਾਸ਼ਾ ਦੇਖ ਰਹੇ ਨੇ ਤੇ ਉਹ ਦੋਵੇਂ ਔਰਤਾਂ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਤਾਂ ਜਿਹੜੀ ਇਨੋਵਾ ਗੱਡੀ ਖੜੀ ਆ, ਉਸ ਦਾ ਪਿਛਲਾ ਸ਼ੀਸ਼ਾ ਵੀ ਟੁੱਟਿਆ ਹੋਇਆ। ਉਸ ਤੋਂ ਬਾਅਦ ਦੂਜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਦਰਮਿਆਨ ਜੋ ਆਪਸ ਦੇ ਵਿੱਚ ਇਹ ਗੁੱਥਮ ਗੁੱਥੀ ਹੋਈਆਂ ਨੇ, ਸੱਟਾਂ ਲੱਗੀਆਂ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਇਲਜ਼ਾਮ ਦੋਵਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਲਗਾਏ ਜਾ ਰਹੇ ਨੇ। ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ। ਤਾਂ ਘਰ ਘਰ ਵਾਲੀ ਦੇ ਵੱਲੋਂ ਜੋ ਹੈ ਕਿਹਾ ਜਾ ਰਿਹਾ ਬਾਹਰ ਵਾਲੀ ਦੀ ਕੁੱਟਮਾਰ ਕੀਤੀ ਗਈ ਹੈ। ਤਾਂ ਬੜੀ ਚਲਾਕੀ ਦੇ ਨਾਲ ਉਹ ਪਤੀ ਜਿਹੜਾ ਹੈ, ਉਸਨੇ ਵਿਆਹ ਵੀ ਕਰਵਾਇਆ ਤੇ ਬਾਹਰ ਆਪਣੀ ਸਹੇਲੀ ਵੀ ਰੱਖੀ ਹੋਈ ਸੀ, ਪਰ ਉਸ ਸਹੇਲੀ ਦਾ ਪਰਦਾਫਾਸ਼ ਉਸ ਵੇਲੇ ਹੋ ਗਿਆ ਜਦੋਂ ਉਹਨਾਂ ਨੂੰ ਰੰਗੇ ਹੱਥੀ ਇਹ ਪਤੀ ਅ, ਪਤਨੀ ਦੇ ਵੱਲੋਂ ਫੜ ਲਿਆ ਜਾਂਦਾ ਹੈ ਤੇ ਫਿਰ ਇਹ ਵੀ ਇਲਜ਼ਾਮ ਲੱਗਦੇ ਨੇ ਕਿ ਮੈਂ ਪੇਕੇ ਰਹਿ ਰਹੀ ਸੀ, ਪਰ ਇਹ ਸਭ ਦੇ ਬਾਵਜੂਦ ਇਸ ਔਰਤ ਦੇ ਵੱਲੋਂ ਮੇਰੇ ਪਤੀ ਦਾ ਖਹਿੜਾ ਨਹੀਂ ਛੱਡਿਆ ਜਾ ਰਿਹਾ ਸੀ ਤੇ ਅੱਕ ਕੇ ਜਦੋਂ ਇਹਨਾਂ ਦਾ ਟਾਕਰਾ ਹੁੰਦਾ ਹੈ ਤਾਂ ਫਿਰ ਗਲੀ ਦੇ ਵਿੱਚ ਕੀ ਮਾਹੌਲ ਬਣਦਾ ਹੈ, ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਲਜ਼ਾਮ ਨੇ ਗੱਡੀ ਚੜਾਉਣ ਦੇ ਤੇ ਨਾਲ ਹੀ ਕੁੱਟਮਾਰ ਕਰਨ ਦੇ।
ਉਹਨੂੰ ਘੁਮਾਇਓ ਪੁੱਠਾ। ਉਹਨੂੰ ਘੁਮਾਇਓ ਪੁੱਠਾ। ਉਹਨੂੰ ਘੁਮਾਇਓ ਪੁੱਠਾ। ਉਹਨੂੰ ਘੁਮਾਇਓ ਪੁੱਠਾ। ਉਹਨੂੰ ਘੁਮਾਇਓ ਪੁੱਠਾ।
ਮੇਰਾ ਨਾਂ ਰਜਵੰਤ ਕੌਰ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ?
ਮੈਂ ਕੰਮ ਤੋਂ ਆ ਰਹੀ ਸੀ ਤੇ ਮੇਰੇ ਪਿੱਛੇ ਆਏ ਆ।
ਕੌਣ ਆਇਆ ਸੀ?
ਅਮਰ ਮਸੀਹ ਤੇ ਉਹਦੀ ਘਰ ਦੀ ਫਾਰਮੂਲਾ।
ਉਹ ਕੌਣ ਹੈਗੇ ਆ?
ਨੋਵਾ ਗੱਡੀ ਤੇ।
ਅਮਨ ਮਸੀਹ ਕੌਣ?
ਉਹ ਸਾਡੇ ਏਰੀਏ ਦੇ ਹੀ ਆ।
ਹਾਂਜੀ।
ਬਾਰਾਂ ਸਾਲ ਤੋਂ ਮੈਨੂੰ ਜਾਣਦੇ ਆ।
ਠੀਕ ਹੈ।
ਮੇਰੇ ਪਹਿਲਾਂ ਰਿਲੇਸ਼ਨ ਸੀ ਉਹਦੇ ਨਾਲ, ਪੰਜ ਛੇ ਸਾਲ ਤੋਂ ਹੈ ਨਹੀਂ ਆ, ਲੇਕਿਨ ਇਹ ਮੇਰੇ ਮੁੰਡੇ ਨੂੰ, ਪੰਦਰਾਂ ਸਾਲ ਦਾ ਮੁੰਡਾ ਜਿਹਨੂੰ ਮੇਰੇ ਨਸ਼ੇ ਤੇ ਲਾਇਆ।
ਠੀਕ ਹੈ। ਠੀਕ ਹੈ।
ਇਹਦੇ ਬਰਖਲਾਫ ਨਵੇਂ ਸਾਲ ਤੋਂ ਮੈਂ ਇਹਦੇ ਬਰਖਲਾਫ ਕਮਿਸ਼ਨਰ ਦਫ਼ਤਰ ਕੰਪਲੇਨ ਵਗੈਰਾ ਕੀਤੀ।
ਠੀਕ ਹੈ।
ਡੇਢ ਮਹੀਨਾ ਇਹਨਾਂ ਮੈਨੂੰ ਕੈਦ ਰੱਖਿਆ ਫਰਵਰੀ ਤੋਂ, ਦਸ ਫਰਵਰੀ ਤੋਂ ਲੈ ਕੇ ਉੱਨੀ ਮਾਰਚ ਤੱਕ ਮੈਂ ਇਹਦੇ ਘਰ ਰਹੀ ਹਾਂ।
ਹੂੰ ਹੂੰ ਠੀਕ ਹੈ।
ਘਰੋਂ ਉੱਨੀ ਮਾਰਚ ਤੇ ਭੱਜੀ ਮੈਂ ਇਹਦੇ ਘਰੋਂ।
ਹੂੰ ਹੂੰ
ਭੱਜ ਕੇ ਮੈਂ ਆਪਣੇ ਨਾਨਕੇ ਸਹੁਰੇ ਚਲ ਗਈ। ਇਹਨੇ ਸਾਰੇ ਕਿਤੇ ਕਹਿ ਦਿੱਤਾ ਕਿ ਕਿਸੇ ਹੋਰ ਨਾਲ ਭੱਜ ਗਈ।
ਠੀਕ ਹੈ। ਤੁਸੀਂ ਵਿਆਹੀ ਸੀ ਉਹਦੇ ਨਾਲ?
ਫਿਰ ਮੈਨੂੰ ਨਹੀਂ, ਮੈਂ ਵਿਆਹ ਨਹੀਂ ਕਰ ਵਿਆਹ ਨਹੀਂ ਕਰਾਇਆ, ਮੇਰੇ ਨਾਲ ਜ਼ਬਰਦਸਤੀ ਕਰਦਾ ਹੈ।
ਤੁਸੀਂ ਵਿਆਹ ਨਹੀਂ ਕਰਾਇਆ ਸੀ? ਠੀਕ ਹੈ। ਅਗਲਾ ਬੰਦਾ ਵਿਆਹਿਆ ਵਾ?
ਜਿੱਥੇ ਮਰਜ਼ੀ। ਉਹ ਵੀ ਵਿਆਹਿਆ।
ਠੀਕ ਹੈ ਜੀ।
ਡੇਢ ਮਹੀਨਾ ਉਹਨੇ ਮੈਨੂੰ ਆਪਣੇ ਘਰ ਰੱਖਿਆ ਬੰਦੀ ਬਣਾ ਕੇ।
ਠੀਕ ਹੈ।
ਫਿਰ ਉਹਨੇ ਮੈਨੂੰ ਮੇਰੇ ਮਾਰਨ ਦੀ ਕੋਸ਼ਿਸ਼ ਵੀ ਕੀਤੀ।
ਠੀਕ ਹੈ।
ਕਿਹੜੀ ਜਗ੍ਹਾ ਤੇ ਰਹਿੰਦਾ ਜੀ ਉਹ?
ਬਲੇਡ ਉਹ ਵੀ ਧੁੱਪ ਸੜੀ ਦਾ ਹੀ ਹੈ।
ਫਿਰ ਉਹਨੇ ਜਾਨੋਂ ਹਮਲਾ ਕੀਤਾ।
ਠੀਕ। ਨਹੀਂ, ਕੱਲ੍ਹ ਜਿਹੜੇ ਤੁਹਾਡੇ ਉੱਤੇ ਹਮਲਾ ਹੋਇਆ, ਕਿਹਨੇ ਕੀਤਾ ਸੀ?
ਤੇਰਾਂ ਤਰੀਕ ਤੋਂ ਮੈਂ ਕੰਮ ਤੋਂ ਆ ਰਹੀ ਸੀ, ਉਹ
ਉਹਨਾਂ ਨੇ ਕੀਤਾ, ਦੋਵਾਂ ਜੀਆਂ ਨੇ।
ਹਾਂਜੀ।
ਦੋਨੋਂ ਜੀ ਨੋਵਾ ਗੱਡੀ ਤੇ ਹੀ ਆ ਰਹੇ, ਮੇਰੇ ਪਿੱਛੇ ਪਿੱਛੇ ਆ ਰਹੇ।
ਠੀਕ ਹੈ। ਹਾਂਜੀ ਹਾਂਜੀ।
ਪਿੱਛੇ ਆਏ ਆ, ਫਿਰ ਉਹਨਾਂ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਉੱਥੋਂ ਮੈਂ ਬਚ ਕੇ ਫਿਰ ਵਾਪਸ ਆਈ ਦੁਕਾਨਾਂ ਦੇ ਲਾਗੇ।
ਹਾਂਜੀ।
ਉੱਥੇ ਆ ਕੇ ਫਿਰ ਇਹਨੇ ਮੇਰੇ ਤੇ ਗੱਡੀ ਚੜਾਈ ਆ।
ਠੀਕ ਹੈ।
ਫਿਰ ਗੱਡੀ ਤੋਂ ਉਤਰ ਕੇ ਮੈਂ ਗੱਡੀ ਤੋਂ ਮੈਂ ਡਿੱਗ ਗਈ, ਮੇਰੇ ਗੋਡਿਆਂ ਤੇ ਲੱਗੀ, ਮੈਂ ਡਿੱਗ ਗਈ।
ਹੂੰ।
ਫਿਰ ਇਹਨੇ ਇਹਨੇ ਉਤਰ ਕੇ ਮੈਨੂੰ ਮਾਰਿਆ, ਪਹਿਲੇ ਵਾਲਾਂ ਤੋਂ ਧੋਇਆ।
ਹਾਂਜੀ।
ਫਿਰ ਇਹਨੇ ਇਹਦੀ ਘਰ ਦੀ ਨਿਕਲੀ ਹੈ, ਫਿਰ ਮੈਂ ਉਹਦੇ ਤੇ ਫਿਰ ਉਹਨੇ ਮੇਰੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਇਹਨੇ।
ਹਾਂਜੀ, ਵੀਡੀਓ ਵਿੱਚ ਆ ਰਿਹਾ ਵੀ ਉਹ ਤੁਹਾਨੂੰ ਇੱਟਾਂ ਦੇ ਨਾਲ ਮਾਰ ਰਹੇ।
ਫਿਰ ਉਹਨੇ ਮੈਨੂੰ ਮਾਰਤਾ। ਇਹ ਕਹਿੰਦਾ ਸੀ ਕਿ ਇਹਨੂੰ ਮਾਰ ਦੇ, ਇਹਨੂੰ ਜਾਨੋਂ ਮਾਰ ਦੇ।
ਆਲੇ ਦੁਆਲੇ ਦੇ ਲੋਕਾਂ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਬਚਾਇਆ।
ਠੀਕ ਹੈ।
ਕਿਸੇ ਨੇ ਵੀ ਨਹੀਂ ਬਚਾਇਆ, ਸਭ ਦੇਖ ਹੀ ਰਹੇ।
ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਇਸ ਗੱਲ ਨੂੰ ਲੈ ਕੇ?
ਕੰਪਲੇਂਟ ਉੱਦਣ ਹੀ ਆਏ ਆ ਆਪਾਂ, ਸਿੱਧਾ ਆਏ ਚੌਂਕੀ ਥਾਣੇ।
ਤੇ ਕੀ ਗੱਲ ਤੁਹਾਡੀ ਕਾਰਵਾਈ ਕਿਉਂ ਨਹੀਂ ਹੁੰਦੀ, ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ?
ਉੱਦਣ ਦਾ ਉੱਦਣ ਦਾ ਕਿਸੇ ਨੇ ਫੜਿਆ ਨਹੀਂ, ਪਤਾ ਨਹੀਂ ਪਤਾ ਨਹੀਂ ਕਿਉਂ ਪਤਾ ਨਹੀਂ ਕਿਉਂ ਨਹੀਂ ਕਰਦੇ ਪਏ।
ਉਹ ਕਹਿੰਦਾ ਦਸ ਇੱਕ ਲੱਖ ਵੀਹ ਚੰਗੀ ਤਰ੍ਹਾਂ ਬਿਆਨ ਦੇ।
ਨਹੀਂ ਤੇ ਜਿਹੜੀ ਵੀਡੀਓ ਸਾਰਿਆਂ ਨੇ ਵੇਖੀ ਹੈ ਕਿ ਕਿਸ ਤਰ੍ਹਾਂ ਮੈਨੂੰ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ, ਲੇਕਿਨ ਉਹਨਾਂ ਨੂੰ ਅਜੇ ਤੱਕ ਫੜਿਆ ਨਹੀਂ ਆ।
ਹਾਂਜੀ ਹਾਂਜੀ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ।
ਨਹੀਂ ਲੱਗਦਾ ਕੀ ਕਿਉਂ ਨਹੀਂ ਕਰ ਰਹੀ ਕਾਰਵਾਈ?
ਪਤਾ ਨਹੀਂ ਸਰ ਮੈਨੂੰ, ਮੈਂ ਗਰੀਬ ਆ, ਉਹ ਪੈਸੇ ਵਾਲਾ ਹੈ, ਜਾਂ ਉਹ ਪੈਸੇ ਚਾੜਦਾ ਜਾਂ ਕੀ ਕਰਦਾ ਮੈਨੂੰ ਨਹੀਂ ਪਤਾ।
ਉਹ ਬੰਦਾ ਵਿਆਹਿਆ ਵੀ ਆ?
ਵਿਆਹਿਆ, ਉਹਦੇ ਚਾਰ ਬੱਚੇ।
ਠੀਕ।
ਹੁ- ਹੁਣ ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ। ਮੇਰੇ ਨਾਲ ਜੋ ਮੈਨੇ ਵੀਡੀਓ 'ਚ ਦੇਖਿਆ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨਾ ਟਾਈਮ ਤੁਸੀਂ ਉਹਦੇ ਨਾਲ ਰਿਲੇਸ਼ਨ 'ਚ ਰਹੇ ਜੀ?
ਮੇਰਾ ਬਾਰਾਂ ਸਾਲ ਹੋ ਗਿਆ, ਪੰਜ ਸਾਲ ਤੋਂ ਮੈਂ ਆਪਣੇ ਘਰ ਆ ਗਈ ਹਾਂ।
ਠੀਕ ਹੈ।
ਉਦੋਂ ਬਾਅਦ ਵਿੱਚ ਮੈਂ ਆਪਦੇ ਤੋਂ ਪਿੱਛੇ ਹੀ ਹਟੀ ਹਾਂ, ਲੇਕਿਨ ਉਹ ਮੇਰਾ ਖਹਿੜਾ ਨਹੀਂ ਛੱਡਦਾ, ਮੇਰਾ ਪਿੱਛਾ ਕਰਦਾ।
ਠੀਕ ਹੈ। ਹੁਣ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ?
ਹਾਂ।
ਕਿਸ ਕਾਰਨ ਲੱਗਦਾ ਵੀ ਤੁਹਾਡੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ?
ਕਿਉਂਕਿ ਮੈਂ ਪੁਲਿਸ ਕਮ ਕਮਿਸ਼ਨਰ ਦਫ਼ਤਰ ਪੇਸ਼ ਹੋਈ, ਮੇਰੇ ਮੁੰਡੇ ਨੂੰ ਇਹਨੇ ਨਸ਼ਿਆਂ ਤੇ ਲਾਇਆ, ਸਾਡੇ ਘਰ ਲੜਾਈ ਪਾਉਂਦਾ, ਮੇਰਾ ਪਿੱਛਾ ਕਰਦਾ।
ਕਿੰਨੇ ਸਾਲ ਦਾ ਬੱਚਾ ਤੁਹਾਡਾ ਜੀ?
ਸਤਾਰਾਂ ਸਾਲ ਦਾ।
ਅੱਛਾ, ਨਸ਼ੇ 'ਚ ਲਾਇਆ ਇਹਨੂੰ?
ਨਸ਼ੇ 'ਚ ਲਾਇਆ ਉਹਨੇ।
ਠੀਕ।
ਸਾਰੀ ਸੀ I D ਲੈਂਦਾ ਕਿੱਥੇ ਜਾਂਦੇ, ਮੈਨੂੰ ਬਦਨਾਮ ਕਰਦਾ ਪਿੰਡ 'ਚ। ਮੈਂ ਕਮਿਸ਼ਨਰ ਦਫ਼ਤਰ ਕੰਪਲੇਂਟ ਦਿੱਤੀ ਇਸੇ ਕਰਕੇ ਕਿ ਕਿਤੇ ਜਾਊਗੀ, ਕਿਤੇ ਪੇਸ਼ ਹੋਊਗੀ ਤੇ ਮੈਨੂੰ ਮੇਰੇ 'ਤੇ ਪਰਚੇ ਕਰਾਏਗੀ, ਮੈਨੂੰ ਅੰਦਰ ਕਰਾਏਗੀ।
ਠੀਕ। ਹੁਣ ਮੰਗ ਕੀ ਕਰਦੇ ਜੇ?
ਮੇਰੇ ਨਾਲ ਜੋ ਵੀ ਮੇਰੇ ਨਾਲ ਹਾਦਸਾ ਆਇਆ, ਮੇਰਾ ਇਸ ਹਾਦਸੇ ਦੇ ਦੇਖ ਕੇ ਮੈਨੂੰ ਮੇਰੇ ਨਾਲ ਇਨਸਾਫ ਕੀਤਾ ਜਾਏ, ਉਹਨਾਂ ਨੂੰ ਸਜ਼ਾ ਮਿਲੀ ਜਾਏ ਦੋਨਾਂ ਦੋਨਾਂ ਜੀਆਂ ਨੂੰ, ਉਹਦੀ ਘਰ ਦੀ ਨੂੰ ਤੇ ਉਹਦੇ ਘਰ ਵਾਲੇ ਨੂੰ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਇਹ ਇੱਕ ਲੇਡੀ ਹੈ ਜੀ, ਰਾਜਵੰਤ ਕੌਰ ਹੈਗੀ ਹੈ ਜੀ। ਇਹ ਇਹਦਾ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਹੀ ਹੈ ਜੀ। ਜਿਹੜੇ ਬੰਦੇ ਲੜੇ ਨੇ ਜੀ, ਅਮਰ ਮਸੀਹ ਹੋਣੀ, ਇਹਨਾਂ ਦੀ ਕਿਸੇ ਗੱਲ ਤੋਂ ਤਕਰਾਰਬਾਜ਼ੀ ਹੋ ਗਈ, ਲੜਾਈ ਝਗੜਾ ਹੋ ਗਿਆ ਜੀ। ਉਸ ਸੰਬੰਧੀ ਅਸੀਂ ਐਫ ਆਈ ਆਰ ਨੰਬਰ ਅਠਾਰਾਂ ਦਰਜ ਕਰ ਦਿੱਤੀ ਹੈ ਜੀ ਅਤੇ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੈ, ਉਹ ਅਸੀਂ ਕਰ ਦਿੱਤੀ ਹੈ ਜੀ ਇਹਦੇ ਵਿੱਚ।
ਉਹ ਰਾਜਵੰਤ ਬਾਰਾਂ ਸਾਲ ਤੋਂ ਉਹਨਾਂ ਨਾਲ ਰਿਲੇਸ਼ਨ 'ਚ ਰਹੇ, ਉਹਨਾਂ ਨੇ ਉਹਨਾਂ ਬੱਚੇ ਨੂੰ ਕਹਿੰਦੇ ਮੇਰੇ ਬੱਚੇ ਨੂੰ ਨਸ਼ੇ ਤੇ ਲਗਾਤਾ ਸੀ।
ਚਲੋ ਇਹ ਦੇਖੋ ਜੀ, ਉਹਨਾਂ ਨੇ ਪਾਰਟੀ ਐਲੀਗੇਸ਼ਨ ਲਾ ਰਹੀਆਂ ਨੇ, ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ, ਕੀ ਹੈ ਕੀ ਨਹੀਂ। ਜੋ ਸੱਚਾਈ ਹੋਊ, ਬਿਲਕੁਲ ਲੈ ਕੇ ਆਵਾਂਗੇ ਸਾਹਮਣੇ ਜੀ ਸਾਰਿਆਂ ਨੂੰ।
ਤੇ ਕਿਸੇ ਖਿਲਾਫ ਕੋਈ ਪਰਚਾ ਕੀਤਾ ਗਿਆ ਹਾਲੇ ਤੱਕ?
ਬਿਲਕੁਲ ਜੀ, ਦਰਜ ਕੀਤਾ। ਅਮਰ ਮਸੀਹ ਅਤੇ ਉਹਦੀ ਘਰਵਾਲੀ ਜਿਹੜੀ ਹੈਗੀ ਆ, ਜਿਹੜੀ ਲੇਡੀਜ਼ ਕੁੱਟ ਰਹੀ ਹੈ ਲੇਡੀਜ਼ ਨੂੰ, ਉਹਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਸੀ।
ਮੇਰਾ ਨਾਂ ਰਜਵੰਤ।